ਅੰਮ੍ਰਿਤਸਰ ਦੇ ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਸੋਹਈਆਂ ਖੁਰਦ ਵਿਖੇ ਸਵਰਗੀ ਸਰਦਾਰ ਬਿਕਰਮਜੀਤ ਸਿੰਘ ਜੀ ਦੀ ਯਾਦ 'ਚ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਤੇ ਸਰਪੰਚ ਲਵਪ੍ਰੀਤ ਸਿੰਘ, ਸਰਪੰਚ ਧਰਮਵੀਰ ਸਿੰਘ ਦੇ ਨਾਲ ਪਿੰਡ ਦੇ ਮੋਤਬਰ ਭਗਵੰਤ ਤੇ ਸੱਜਣ ਸ਼ਾਮਲ ਹੋਏ। ਇਸ ਮੌਕੇ ਤੇ ਸਰਪੰਚ ਲਵਪ੍ਰੀਤ ਅਤੇ ਸਰਪੰਚ ਧਰਮਵੀਰ ਨੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਪ੍ਰੇਰਿਤ ਕੀਤਾ ਤੇ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਸ਼ਾਮਲ ਹੋਏ ਨੇ। ਵਿਨੋਦ ਕੁਮਾਰ, KRT News Network.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕ੍ਰਿਕਟ ਟੂਰਨਾਮੈਂਟ ਪਿੰਡ ਸੋਹੀਆਂ ਖੁਰਦ ਤੀਸਰਾ ਯਾਦਗਾਰੀ ਟੂਰਨਾਮੈਂਟ ਆ, ਜੋ ਕਿ ਸਰਦਾਰ ਬਿਕਰਮਜੀਤ ਸਿੰਘ ਜੀ ਸਵਰਗਵਾਸੀ ਅਤੇ ਸਰਦਾਰ ਗੁਰਪ੍ਰੀਤ ਸਿੰਘ ਜੀ ਸਵਰਗਵਾਸੀ, ਉਹਨਾਂ ਦੀ ਮਿੱਠੀ ਯਾਦ ਦੇ ਵਿੱਚ NRI ਭਰਾਵਾਂ ਦੇ, ਪਿੰਡ ਦੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ। ਇਹ ਨਸ਼ਿਆਂ ਨੂੰ ਪ੍ਰੇਰਿਤ ਕਰਕੇ ਬੱਚਿਆਂ ਨੂੰ, ਛੋਟੇ ਛੋਟੇ ਦੇਖੋ ਗਰਾਊਂਡ ਦੇ ਵਿੱਚ ਕਿੰਨੇ ਬੱਚੇ ਆ, ਇਹਨਾਂ ਨੂੰ ਸਾਰਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਵੀ ਨਸ਼ਿਆਂ ਤੋਂ ਦੂਰ ਰਹਿਣ ਕੇ ਤੇ ਗੇਮਾਂ ਦੇ ਨਾਲ ਜੁੜਨ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਮਾਹੌਲ ਕਿਹੋ ਜਿਹਾ ਚੱਲ ਰਿਹਾ। ਇਹ ਸਾਡੇ ਸਾਰੇ ਸਹਿਯੋਗ ਕੀਤਾ ਸਾਰੀ ਪੰਚਾਇਤ ਨੇ, ਸਾਰੇ ਨਗਰ ਨਿਵਾਸੀਆਂ ਨੇ, ਛੋਟੇ ਤੋਂ ਲੈ ਕੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਨੇ ਬੜਾ ਸਹਿਯੋਗ ਕੀਤਾ। ਤੇ ਚਲੋ ਬਹੁਤ ਵਧੀਆ ਗੱਲ ਆ ਕਿ ਬੱਚੇ, ਸਾਡੀ ਜਿਹੜੀ ਆਉਣ ਵਾਲੀ ਨਸਲ ਆ, ਉਹ ਬਚ ਗਈ ਤੇ ਸਾਡੇ ਲਈ ਸਭ ਕੁਝ ਬਚ ਗਿਆ। ਇਸ ਵਾਸਤੇ ਜੋ ਇਨਾਮ ਤੇ ਦੱਸਿਆ ਭਾਜੀ ਉਹਨਾਂ ਨੇ ਕਿ 41,000 ਤੇ 31,000 ਤੇ ਨਾਲ best bowler, batsman, man of the series, ਉਹਨਾਂ ਨੂੰ LEDਆਂ ਦਿੱਤੀਆਂ ਜਾਣਗੀਆਂ, ਹੋਰ ਵੀ ਸਨਮਾਨ ਬਹੁਤ ਦਿੱਤੇ ਜਾਣਗੇ। ਵੱਧ ਤੋਂ ਵੱਧ ਮਤਲਬ ਕਿ ਬਹੁਤ ਜ਼ਿਆਦਾ ਹੀ NRI ਭਰਾਵਾਂ ਦਾ ਜ਼ਿਆਦਾ ਸਹਿਯੋਗ ਆ।
ਕੀ ਲੱਗਦਾ ਨਹੀਂ ਇਸ ਤਰ੍ਹਾਂ ਦੇ ਪਿੰਡ ਪਿੰਡ ਮੁਕਾਬਲੇ ਜਾਂ ਖੇਡ ਹੋਣੀ ਚਾਹੀਦੀ ਨੇ?
ਜ਼ਰੂਰੀ, ਕਿਉਂਕਿ ਜੇਕਰ ਇਸ ਤਰ੍ਹਾਂ ਦੇ ਮੁਕਾਬਲੇ ਹੋਣਗੇ, ਗਰਾਊਂਡ ਇਦਾਂ ਦਾ ਹੋਏਗਾ, ਦੇਖੋ ਗਰਾਊਂਡ ਕਿੰਨਾ ਸ਼ਾਨਦਾਰ ਆ, ਜੇਕਰ ਇਸ ਤਰ੍ਹਾਂ ਦੇ ਗਰਾਊਂਡ ਬੱਚਿਆਂ ਨੂੰ ਮਿਲਣਗੇ ਤੇ ਬੱਚੇ ਆਪਣੇ ਆਪ ਹੀ ਜਿਹੜਾ ਵਾ ਨਸ਼ਿਆਂ ਤੋਂ ਦੂਰ ਰਹਿਣਗੇ। ਤੇ ਸਾਡੇ ਜੋ ASI Sardar Bhupinder Singh ji ਆ, ਉਹ ਵੀ ਬਹੁਤ ਨਸ਼ਿਆਂ ਦੇ ਉੱਤੇ ਉਹਨਾਂ ਨੇ ਪਾਬੰਦੀ ਲਗਾਈ ਹੈ ਇੱਥੇ। ਬਹੁਤ ਵਧੀਆ ਉਹਨਾਂ ਨੇ ਉਪਰਾਲਾ ਕੀਤਾ। ਉਹ ਵੀ ਸਾਡੇ ਇੱਥੇ ਮਾਣਯੋਗ ਆਏ ਸਨ ਤੇ ਬਹੁਤ ਵਧੀਆ ਬੱਚੇ ਸਹਿਯੋਗ ਦੇ ਰਹੇ ਆ।
ਜੀ, ਆਪਣਾ ਨਾਮ ਦੱਸ ਕੇ ਅੱਜ ਦੀ ਟੀਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧਰਮਵੀਰ ਸਿੰਘ, ਸਾਬਕਾ ਸਰਪੰਚ ਸੋਹੀਆਂ ਖੁਰਦ, ਜੋ ਕਿ ਸਾਡੇ ਪਿੰਡ ਅੱਜ ਤੀਸਰਾ ਯਾਦਗਾਰੀ ਟੂਰਨਾਮੈਂਟ ਜੋ ਅੱਜ ਤੋਂ ਸਟਾਰਟ ਆ। ਅੱਜ ਇਹ ਜਿਹੜਾ ਟੂਰਨਾਮੈਂਟ ਆ, ਪਿੰਡ ਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਨਾਲ ਚੱਲ ਰਿਹਾ ਵਾ। ਬਹੁਤ ਸੋਹਣਾ ਟੂਰਨਾਮੈਂਟ ਹੋ ਰਿਹਾ ਵਾ। ਵੱਧ ਚੜ੍ਹ ਕੇ ਟੀਮਾਂ ਜਿਹੜੀਆਂ ਇਹਦੇ ਵਿੱਚ ਹਿੱਸਾ ਲੈ ਰਹੀਆਂ ਵਾ। ਸਾਰੀਆਂ ਟੀਮਾਂ ਤੇ ਆਉਣ ਤੇ ਬਹੁਤ ਇਹਨਾਂ ਧੰਨਵਾਦ ਕਰਦੇ ਹਾਂ। ਬਾਕੀ ਜਿਹੜੀ ਸਾਡੀ ਟੂਰਨਾਮੈਂਟ ਦੀ ਫਾਈਨਲ ਤੇ ਆ 41 ਤੇ 31,000 ਰੁਪਈਆ ਟੂਰਨਾਮੈਂਟ ਦੀ ਅਸੀਂ ਇਨਾਮ ਰਾਸ਼ੀ ਨਗਦ ਰੱਖੀ ਗਈ ਆ। ਬਾਕੀ ਜੋ ਟੂਰਨਾਮੈਂਟ ਹੈ, ਬਹੁਤ ਵਿਸਤਾਰ ਤੇ ਬਹੁਤ ਧਿਆਨ ਨਾਲ ਕਰਾਇਆ ਜਾ ਰਿਹਾ ਵਾ। ਸਾਰੇ ਅੱਜ ਜਿੰਨੀਆਂ ਟੀਮਾਂ ਵਾ, ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਆ, ਧੰਨਵਾਦ ਆ। ਇਹਨਾਂ ਸਾਡਾ ਸਹਿਯੋਗ ਵੀ ਦਿੱਤਾ ਪੂਰਾ, ਪੂਰੇ ਧਿਆਨ ਨਾਲ ਖੇਡਣ ਦੇ ਆ ਤੇ ਬਹੁਤ ਹੀ ਵਧੀਆ ਟੂਰਨਾਮੈਂਟ ਇਹ ਚੱਲ ਰਿਹਾ ਅੱਜ।
ਕਿਹੜੀਆਂ ਟੀਮਾਂ ਨੇ ਭਾਗ ਲਿਆ?
ਇਹ 'ਚ ਟੀਮਾਂ ਜੀ ਅਲੱਗ-ਅਲੱਗ ਪਿੰਡ ਦੀ, ਆਪਾਂ ਇਧਰੋਂ ਦੀਨਾ ਨਗਰੋਂ ਆਈਆਂ ਜੀ, ਲੁਧਿਆਣੇ ਲਾਗੋਂ ਆਈਆਂ ਵਾ, ਲਾਗੋਂ ਇਧਰੋਂ ਆਪਣੇ ਤਰਨਤਾਰਨ ਸਾਹਿਬ ਤੋਂ ਆਈਆਂ ਵਾ। ਇਹ ਸਾਰੀਆਂ ਟੀਮਾਂ ਜਿਹੜੀਆਂ 32 ਟੀਮਾਂ ਜਿਹੜੀਆਂ ਇਹਦੇ ਵਿੱਚ ਭਾਗ ਲੈ ਰਹੀਆਂ ਜੀ।
ਫਾਈਨਲ ਕਦੋਂ ਹੁਣ ਲਾਸਟ?
ਫਾਈਨਲ ਅੱਜ 28 ਤਰੀਕ ਨੂੰ ਸ਼ੁਰੂਆਤ ਹੈ ਜੀ ਤੇ 30 ਨੂੰ ਇਹਦਾ ਫਾਈਨਲ ਹੈ ਜੀ। ਹਾਂਜੀ ਹਾਂਜੀ।